ਬੋਲੇ ਸੋ ਨਿਹਾਲ।
ਦੇਖਿਓ ਜੀ, ਦੇਖਿਓ ਜੀ, ਇੱਧਰ ਦੇਖਿਓ ਜੀ।
ਬੈਠ ਕੇ ਕਰਾਉਣਾ, ਬੈਠ ਕੇ ਕਰਾਉਣਾ। ਪ੍ਰਧਾਨ ਜੀ।
ਦੇਖਿਓ ਜੀ, ਪ੍ਰਧਾਨ ਜੀ।
ਆਵਾਜ਼ ਆਉਂਦਾ। ਗੁਰਪ੍ਰੀਤ ਕਿੱਥੇ ਆ? ਗੁਰਪ੍ਰੀਤ ਆ ਇੱਧਰ ਬਾਈ। ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਦਾ, ਜਿਨ੍ਹਾਂ ਨੇ ਕਿ ਆਪਦੇ ਵਰਕਰਾਂ ਨੂੰ ਟਾਈਮ ਟੂ ਟਾਈਮ, ਜਿਹੜੇ ਜਿਹੜੇ ਵਰਕਰਾਂ ਨੇ ਇਹ ਸਰਕਾਰ ਲਿਆਉਣ ਦੇ ਵਿੱਚ ਸਿਰ ਤੋੜ ਯਤਨ ਕੀਤੇ ਸੀ, ਉਹਨਾਂ ਨੂੰ ਹਮੇਸ਼ਾ ਮਾਣ ਜਿਹੜਾ ਮਾਣ ਸਨਮਾਨ ਦਿੰਦੇ ਨੇ। ਉਸੇ ਮਾਣ ਸਨਮਾਨ ਦੇ ਤਹਿਤ ਅੱਜ ਫ਼ਤਹਿਗੜ੍ਹ ਪੰਜਤੂਰ ਦੇ ਵਿੱਚ ਮੇਰੇ ਵੀਰ ਸਰਦਾਰ ਸੁਖਬੀਰ ਸਿੰਘ ਜੀ ਮੰਦਰ, ਜਿਨ੍ਹਾਂ ਨੂੰ ਚੇਅਰਮੈਨੀ ਦੀ ਅੱਜ ਕੁਰਸੀ ਤੇ ਬਿਠਾਇਆ, ਸਾਡੇ ਬੜੇ ਸਤਿਕਾਰਯੋਗ ਮੰਤਰੀ, ਖੇਤੀਬਾੜੀ ਮੰਤਰੀ ਸਰਦਾਰ ਗੁਰਮੀਤ ਸਿੰਘ ਜੀ ਖੁੱਡੀਆਂ ਸਾਹਿਬ ਅੱਜ ਇਸ ਮੌਕੇ ਤੇ ਉਚੇਚੇ ਤੌਰ ਤੇ ਪਹੁੰਚੇ ਨੇ। ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਤੇ ਮੈਂ ਵੀਰ ਨੂੰ ਵਧਾਈ ਵੀ ਦਿੰਦਾ ਹੋਇਆ ਇਹ ਗੱਲ ਕਹਿੰਦਾ ਕਿ ਉਮੀਦ ਕਰਦਾ ਕਿ ਸਰਦਾਰ ਸੁਖਬੀਰ ਸਿੰਘ ਜੀ ਮੰਦਰ ਜਿਹੜੀ ਇਸ ਅਹੁਦੇ ਦੀ ਤੇ ਇਸ ਜਿਹੜੀ ਕੁਰਸੀ ਦੀ ਜਿਹੜੀ ਉਹ ਜਿੰਨੀ ਵੀ ਟੈਨਿਓਰ ਆ, ਉਹ ਇਮਾਨਦਾਰੀ ਨਾਲ ਪੂਰੀ ਕਰਨਗੇ।
Thank you sir. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਜਾਬ ਦੀ ਮਾਰਕੀਟ ਕਮੇਟੀ ਜਿਹੜੀ ਧਰਮਕੋਟ ਆ, ਉਹਦੇ ਚੇਅਰਮੈਨ ਸਰਦਾਰ ਗੁਰਤਾਰ ਸਿੰਘ ਜੀ ਸੰਧੂ, ਜਿਹੜੇ ਪਾਰਟੀ ਵੱਲੋਂ ਕੁਝ ਦਿਨ ਪਹਿਲਾਂ ਨਿਯੁਕਤ ਕਰ ਦਿੱਤੇ ਗਏ ਸਨ, ਉਹਨਾਂ ਦੀ ਤਾਜਪੋਸ਼ੀ, ਉਹਨਾਂ ਨੂੰ ਅੱਜ ਸੇਵਾ ਸੰਭਾਲਣ ਲਈ ਅਸੀਂ ਸਾਰੇ ਮਾਰਕੀਟ ਕਮੇਟੀ ਵਿੱਚ ਆਏ ਹਾਂ। ਪਹਿਲਾਂ ਸਾਰਾ ਜਿਹੜੇ ਆਪਾਂ ਕੋਈ ਵੀ ਕਾਰਜ ਕਰੀਏ ਤੋ ਗੁਰੂ ਸਾਹਿਬ ਦਾ ਓਟ ਆਸਰਾ ਲੈਂਦੇ ਹਾਂ। ਪਹਿਲਾਂ ਗੁਰੂ ਸਾਹਿਬ ਦਾ ਸ਼ੁਕਰਾਨਾ ਕੀਤਾ ਹੈ ਪੰਡਾਲ 'ਚ ਤੇ ਹੁਣ ਅਸੀਂ ਦਫ਼ਤਰ ਵਿੱਚ ਆਏ ਹਾਂ। ਮੇਰੇ ਨਾਲ ਇੱਥੋਂ ਦੇ ਮਾਨਯੋਗ ਐਮਐਲਏ ਸਰਦਾਰ ਦਵਿੰਦਰ ਸਿੰਘ ਜੀ ਲਾਡੀ ਢੋਸ, ਸਾਡੇ ਨਾਲਲੇ ਹਲਕੇ ਦੇ ਐਮਐਲਏ ਸਰਦਾਰ ਮਨਜੀਤ ਸਿੰਘ ਜੀ ਬਿਲਾਸਪੁਰੀ, ਉਹ ਵੀ ਹਾਜ਼ਰ ਨੇ। ਇੱਥੋਂ ਦੇ ਪ੍ਰਧਾਨ ਜੀ ਸਰਦਾਰ ਹਰਮਨਜੀਤ ਸਿੰਘ ਜੀ ਸਿੱਧੂ ਸਾਹਿਬ ਸਾਡੇ ਗਮਾਡਾ ਦੇ ਜਿਹੜੇ ਡਾਇਰੈਕਟਰ ਨੇ, ਹੋਰ ਸਾਰੇ ਪਾਰਟੀ ਦੇ ਸੀਨੀਅਰ ਸਾਥੀ, ਆੜ੍ਹਤੀਆ ਯੂਨੀਅਨ ਦੇ ਪ੍ਰਧਾਨ ਤੇ ਉਹਨਾਂ ਦੇ ਸਾਥੀ, ਮਜ਼ਦੂਰਾਂ ਦੇ ਪ੍ਰਧਾਨ ਸਾਥੀ, ਸਾਰੇ ਰਲ ਮਿਲ ਕੇ ਇਸ ਸਾਡੇ ਛੋਟੇ ਭਰਾ ਨੂੰ ਸੇਵਾ ਲਈ ਬਿਠਾ ਚੱਲੇ ਹਾਂ। ਔਰ ਵੱਡੀ ਜਿਹੜੀ ਜ਼ਿੰਮੇਵਾਰੀ ਹੈ, ਸਾਰਿਆਂ ਨਾਲ ਤਾਲਮੇਲ ਰੱਖ ਕੇ, ਜਿੱਥੇ ਕਿਸਾਨ ਮਜ਼ਦੂਰਾਂ ਦਾ, ਸ਼ਾਹੂਕਾਰਾਂ ਦਾ, ਸਾਰਿਆਂ ਦਾ ਕੋਈ ਵੀ ਸਮੱਸਿਆ ਹੋਵੇ ਉਹਨੂੰ ਸੁਲਝਾਉਣ ਦੇ ਲਈ ਇਹ ਵਿੱਚ ਇੱਕ ਕੜੀ ਹੁੰਦੀ ਹੈ ਜ਼ਿੰਮੇਵਾਰ ਲੋਕ।
ਸਰ, ਜੇ ਗੱਲ ਕਰ ਲਈਏ ਤਾਂ ਆਮਦ ਹੋਈ ਹੈ ਅ, ਕਣਕ ਦੀ, ਕਿਸ ਤਰ੍ਹਾਂ ਦੀ ਪ੍ਰਬੰਧ ਤੇ ਕਿਸ ਤਰ੍ਹਾਂ ਦੀ ਮੰਡੀਆਂ ਚੱਲ ਰਹੀਆਂ?
ਖੋ ਬਹੁਤ ਕਿਰਪਾ ਸੱਚੇ ਪਾਤਸ਼ਾਹ ਦੀ, ਜਿਹੜਾ ਜਿਹੜਾ ਝਾੜ ਹੈ ਬਹੁਤ ਚੰਗਾ ਦੱਸ ਰਹੇ ਆ ਸਾਡੇ ਜ਼ਿਮੀਂਦਾਰ ਭਰਾ, ਤੇ ਉਹਨਾਂ ਦਾ ਪ੍ਰਬੰਧ ਕਰਨਾ ਸਾਡਾ ਮਾਰਕੀਟਿੰਗ ਬੋਰਡ ਵੱਲੋਂ, ਮੰਡੀਆਂ ਵੱਲੋਂ ਹੁੰਦਾ, ਜਿਵੇਂ ਚੇਅਰਮੈਨ ਸਾਹਿਬ ਵੀ ਬਣਾਏ ਗਏ। ਤਕਰੀਬਨ ਤਸੱਲੀ ਬਖਸ਼, ਕਿੱਥੇ ਵੀ ਜੇ ਕੋਈ ਲੋੜ ਹੋਰ ਵੀ ਹੋਈ ਉਹਨੂੰ ਵੀ ਪੂਰਾ ਪਾਣੀ, ਬਿਜਲੀ ਜਾਂ ਕੋਈ ਹੋਰ ਲੋੜਾਂ ਮਜ਼ਦੂਰਾਂ ਲਈ, ਕਿਸਾਨਾਂ ਲਈ, ਆੜ੍ਹਤੀਆਂ ਲਈ, ਉਹਦੇ ਵਿੱਚ ਅਸੀਂ ਹਾਜ਼ਰ।
ਪੀ ਆਰ ਇੱਕ ਸੌ ਛੱਬੀ ਦੀ ਗੱਲ ਕੀਤੀ ਜਾ ਰਹੀ ਹੈ ਕਿ ਆਉਣ ਵਾਲੇ ਅ, ਜਿਹੜੀ ਆ ਝੋਨੇ ਦੀ ਫਸਲਾਂ ਤੇ ਪੀ ਆਰ ਇੱਕ ਸੌ ਛੱਬੀ ਨੂੰ ਜ਼ਿਆਦਾ ਤਰਜੀਹ ਜਿਹੜੀ ਪੰਜਾਬ ਸਰਕਾਰ ਦੀ ਤੇ ਉਸ ਤੋਂ ਲੈ ਕੇ ਕਿਸਾਨਾਂ ਨੂੰ ਕੀ ਅਪੀਲ ਕਰੋਗੇ?
ਜੀ। ਮੈਂ ਤਾਂ ਇਹੀ ਕਹਿੰਦਾ ਵੀ ਜਿਹੜੀਆਂ ਸਾਡੀਆਂ ਫਸਲਾਂ ਯੂਨੀਵਰਸਿਟੀ ਵੱਲੋਂ ਪ੍ਰਵਾਨਿਤ ਹੁੰਦੀਆਂ ਔਰ ਨਾਲ ਹੀ ਐਫ ਸੀ ਆਈ ਨਾਲ ਵੀ ਉਹ ਕੀਤੀ ਜਾਂਦੀ ਹੈ, ਉਹ ਕਦੇ ਵਿਕਣ ਵਿੱਚ ਸਾਨੂੰ ਔਖ ਨਹੀਂ ਆਉਣੀ, ਤੇ ਸਾਨੂੰ ਉਹੀ ਫਸਲਾਂ ਬੀਜਣੀਆਂ ਚਾਹੀਦੀਆਂ, ਉਹੀ ਕਿਸਮਾਂ ਬੀਜਣਾ ਚਾਹੀ ਬੀਜਣੀਆਂ ਚਾਹੀਦੀਆਂ ਜਿਨ੍ਹਾਂ ਦਾ ਬਾਹਰ ਵਿੱਚ ਮਾਰਕੀਟਿੰਗ ਸੌਖੀ ਹੋ ਜਾਵੇ।
ਸਰ, ਤਰੀਕ ਕਿੰਨੀ ਨਿਸ਼ਚਿਤ ਕੀਤੀ ਗਈ ਇਸ ਵਾਰ?
ਪਹਿਲੀ ਜੂਨ ਤੋਂ ਕੁਝ ਜ਼ਿਲ੍ਹੇ, ਉਸ ਤੋਂ ਬਾਅਦ ਚਾਰ ਜੂਨ ਤੇ ਫਿਰ ਨੌਂ ਜੂਨ, ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ। ਉਸ ਤੋਂ ਸ਼ੁਰੂ ਕਰ ਉੱਥੋਂ ਸ਼ੁਰੂ ਕਰ ਸਕਦੇ, ਕਰਨ ਕਿਸੇ ਦਿਨ ਕਰ।
ਸਰ, ਇਸ ਤੋਂ ਹਟ ਕੇ ਜੇ ਗੱਲ ਸਰ, ਇਸ ਤੋਂ ਹਟ ਕੇ ਗੱਲ ਕਰ ਲਈਏ, ਅੰਮ੍ਰਿਤਪਾਲ ਹੋਰਾਂ ਦੀ ਐਨਐਸਏ ਜਿਹੜੀ ਇੱਕ ਖਤਮ ਹੋਣ ਜਾ ਰਹੀ ਹੈ ਤੇ ਦੁਬਾਰਾ ਜਿਹੜੀ ਹੈ ਵਧਾਉਣ ਦੀ ਅਪੀਲ ਵੀ ਕੋਈ ਨਹੀਂ ਕੀਤੀ ਗਈ, ਉਹਨਾਂ ਨੂੰ ਰਵਾਨਾ ਹੋਈ ਹੈ ਪੰਜਾਬ ਪੁਲਿਸ ਲੈ ਕੇ ਆਉਣਾ, ਕਿਸ ਤਰ੍ਹਾਂ ਦੇਖਦੇ ਹੋ ਸਰ?
ਨਹੀਂ, ਉਹ ਉਹਦੇ ਨਾਲ ਮੇਰੇ ਨਾਲ ਕੋਈ ਉਹ ਸੰਬੰਧਿਤ ਨਹੀਂ।
ਤੇ ਬਾਕੀ ਸਰ, ਜੇ ਗੱਲ ਕਰ ਲਈਏ, ਗੈਂਗਸਟਰ ਹੈਪੀ ਅਹ, ਪਾਸ਼ਾ ਨੂੰ ਜਿਹੜਾ ਫੜਿਆ ਗਿਆ, ਪੰਜ ਲੱਖ ਦਾ ਇਨਾਮ ਸੀ, ਗ੍ਰਨੇਡ ਹਮਲਿਆਂ ਦੇ ਮੁੱਖ ਮਾਸਟਰਮਾਈਂਡ ਦੱਸੇ ਜਾ ਰਹੇ ਸੀ।
ਦੇਖੋ ਜੀ, ਅਸੀਂ ਸਾਰੇ ਹੀ ਪੰਜਾਬ ਦੀ ਸੁੱਖ ਮੰਗਦੇ, ਜਿਹੜਾ ਵਿਘਨ ਪਾਉਂਦਾ ਉਹਨੇ ਕਿਸੇ ਨਾ ਕਿਸੇ ਦਿਨ ਫੜਿਆ ਹੀ ਜਾਣਾ।
ਠੀਕ ਹੈ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।